ਉਹ ਵੀਰਪਾਲ ਹੁਣਾਂ ਦੇ ਨਾਲ ਮੌਲਵੀ ਵਾਲੇ ਤੋਂ ਜਿਹੜਾ ਮਸਲਾ ਚੱਲ ਰਿਹਾ ਸੀ, ਉਹਦੇ 'ਚ ਕੀ ਅਪਡੇਟ ਆ?
ਜੀ।
ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜਿੰਨੇ ਵੀ ਦਰਸ਼ਕ ਚੈਨਲ ਨੂੰ ਦੇਖ ਰਹੇ ਨੇ, ਜੋ ਵੀ ਕਿਸੇ ਨੂੰ ਕਿ- ਜਿਹੜੇ ਮੁੱਦੇ ਦਾ ਪਤਾ ਸੀਗਾ, ਸਾਰਿਆਂ ਦਾ ਧੰਨਵਾਦ ਹੈ। ਜਿਹੜੇ ਨਾਲ ਖੜੇ ਨੇ ਅੱਜ ਭਰਾ, ਇਹਨਾਂ ਦਾ ਵੀ ਧੰਨਵਾਦ ਹੈ ਤੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਨਿਬੇੜਨ ਵਾਲੇ ਪਾਸੇ ਗੱਲ ਲਿਆਂਦੀ ਕਿ ਗੱਲ ਨਾ ਹੀ ਜ਼ਿਆਦੀ ਵਧੇ। ਜੋ ਵੀ ਮਤਭੇਦ ਸੀਗੇ ਪੱਤਰਕਾਰਾਂ ਨਾਲ ਜਾਂ ਨਿੱਜੀ ਤੌਰ ਤੇ ਜਿਵੇਂ ਵੀ ਲਾ ਲਓ, ਉਹ ਸਾਰੇ ਅੱਜ ਕਲੀਅਰ ਹੋ ਕੇ ਜਿਹੜਾ ਅਹ, ਸਾਰਿਆਂ ਦੀ ਸਹਿਮਤੀ ਦੇ ਨਾਲ ਰਾਜੀਨਾਮਾ ਕੀਤਾ ਗਿਆ। ਤੇ ਬਾਕੀ ਜਿਹੜਾ ਕੱਲ ਪਰਸੋਂ ਅਸੀਂ ਇੱਕ ਹੋਰ ਐਲਾਨ ਕੀਤਾ ਸੀ ਡਿਪਟੀ ਸਾਹਿਬ ਦੇ ਵਤੀਰੇ ਤੋਂ, ਉਹਦੇ ਸੰਬੰਧੀ ਜਿਹੜਾ ਸਾਰਿਆਂ ਦੀ ਰਾਏ ਆ ਕਿ ਜਿਹੜਾ ਉਹਦਾ ਬਾਈਕਾਟ ਆ ਉਸੇ ਤਰੀਕੇ ਦੇ ਨਾਲ ਹੀ ਜਾਰੀ ਰਹੇਗਾ। ਬਾਕੀ ਕਿਸੇ ਵੀ ਪੁਲਿਸ ਪ੍ਰਸ਼ਾਸਨ ਦੇ ਨੁਮਾਇੰਦੇ ਦਾ, ਕਿਸੇ ਵੀ ਅਧਿਕਾਰੀ ਦਾ, ਕਿਸੇ ਵੀ ਐਸਐਚਓ ਦਾ ਨਹੀਂ ਬਾਈਕਾਟ ਹੈਗਾ ਸਾਡੇ ਵੱਲੋਂ। ਇਕੱਲੇ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ, ਉਹਨਾਂ ਦਾ ਬਾਈਕਾਟ ਜਾਰੀ ਰਹੇਗਾ। ਬਾਕੀ ਜਿਵੇਂ ਸਾਡੇ ਭਰਾ ਖੜੇ ਨੇ ਨਾਲ, ਇਹ ਦੱਸ ਦੇਣਗੇ।
ਜੀ।
ਜੀ ਤਾਬਾ ਜੀ।
ਕਿ ਇੱਕ ਸਾਡੇ ਪੱਤਰਕਾਰ ਸਾਥੀ ਜਸਵਿੰਦਰ ਸਿੰਘ ਬੋਪਾਰਾਏ ਜੀ ਔਰ ਇੱਕ ਸਾਥੀ ਪਿੰਡ ਮੌਲਵੀ ਵਾਲੇ ਦਾ ਵੀਰਪਾਲ ਉਰਫ ਪਾਲੂ, ਉਹਨਾਂ ਦਾ ਆਪਸ ਵਿੱਚ ਜਿਹੜਾ ਇੱਕ ਅਹ, ਤਲਖ ਤਕਰਾਰ ਹੋਇਆ ਸੀ ਔਰ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਉੱਥੋਂ ਦੀ ਪਿੰਡ ਦੀ ਪੰਚਾਇਤ ਨੇ ਔਰ ਖਾਸ ਤੌਰ ਤੇ ਜ਼ਿਲ੍ਹੇ ਪੁਲਿਸ ਮੁਖੀ ਜਿਹੜੇ ਸਰਦਾਰ ਅਮਰਿੰਦਰ ਸਿੰਘ ਬਰਾੜ ਔਰ ਉਹਨਾਂ ਦੀ ਪੂਰੀ ਟੀਮ ਨੇ, ਜਿਹੜੇ ਅਹ, ਕਹਿ ਸਕਦੇ ਆ ਕਿ ਐਸਪੀ ਸਾਹਿਬ ਆਏ ਸੀ, ਉਹਨਾਂ ਨੇ ਜਿਹੜਾ ਆ ਕੇ ਇਸ ਮਾਮਲੇ ਨੂੰ ਸੌਰਟ ਆਊਟ ਕਰਾਉਣ ਦੀ ਗੱਲ ਕੀਤੀ ਹੈ।
ਰਮਨੀਸ਼ ਕੁਮਾਰ ਚੌਧਰੀ ਆਏ ਸੀ,
ਜਿਹੜੇ ਵੀ ਗਿਲੇ ਸ਼ਿਕਵੇ ਸੀ ਦੋਨਾਂ ਧਿਰਾਂ ਦੇ, ਉਹਨਾਂ ਵੱਲੋਂ ਮਿਟਾ ਦਿੱਤੇ ਗਏ ਨੇ। ਉਹਨਾਂ ਨੇ ਰਿਅਲਾਈਜ਼ ਕੀਤਾ ਕਿ ਜਿਹੜਾ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਇਸ ਤਰ੍ਹਾਂ ਜਿਹੜਾ ਕਿਹਾ ਹੈ ਕਿ ਇਹ ਮਹੀਨਾ ਲੈਂਦੇ ਨੇ ਜਾਂ ਹੋਰ ਗੱਲਾਂ, ਉਹਨਾਂ ਨੇ ਜਿਹੜੇ ਗਲਤ ਸ਼ਬਦ ਵਰਤੇ ਸੀ, ਉਹਨਾਂ ਨੇ ਕਿਹਾ ਕਿ ਮੈਂ ਉਹ ਗਲਤ ਵਰਤੇ ਨੇ ਔਰ ਮੈਂ ਅੱਗੇ ਤੋਂ ਇਸ ਤਰ੍ਹਾਂ ਦਾ ਕਿਹੜੇ, ਕਿਉਂਕਿ ਉਹਨਾਂ ਨੇ ਬਕਾਇਦਾ ਆਪਦੇ ਇਸ ਰਿਅਲਾਈਜ਼ ਕਰਨ ਮੌਕੇ ਗੱਲ ਕਹੀ ਹੈ ਕਿ ਪੱਤਰਕਾਰ ਜਿਹੜਾ ਚੌਥਾ ਥੰਮ੍ਹ ਹੈ ਅਹ ਕਿਸੇ ਵੀ ਦੇਸ਼ ਦਾ, ਲੋਕਤੰਤਰ ਢਾਂਚੇ ਦਾ, ਤਾਂ ਅਣਜਾਣੇ ਵਿੱਚ ਭੁੱਲ ਹੋਈ ਹੈ। ਉਹਦੇ ਲਈ ਸਾਰੇ ਪੱਤਰਕਾਰ ਸਾਥੀ ਨੇ ਕਿਹਾ ਕਿ ਜੇਕਰ ਉਸ ਭਰਾ ਸਾਡੇ ਕੋਲ ਆ ਗਿਆ ਹੈ, ਤਾਂ ਸਮਾਜ ਦਾ ਅਸੀਂ ਵੀ ਹਿੱਸਾ ਹੈ, ਕੋਈ ਅਸੀਂ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਵੱਡੀ ਦਵਾਉਣੀ, ਕੋਈ ਸਾਡੇ ਨਾਲ ਨਿੱਜੀ ਵੈਰ ਨਹੀਂ ਸੀ, ਉਹ ਭਰਾ ਸਾਡੇ ਕੋਲ ਆ ਗਿਆ ਔਰ ਉਹਨਾਂ ਨੇ ਮਹਿਸੂਸ ਕੀਤੀ ਔਰ ਅਸੀਂ ਸਾਰੇ ਹੀ ਸਮੂਹ ਪੱਤਰਕਾਰ ਭਾਈਚਾਰੇ ਨੇ ਜਿਹੜਾ ਇਸ ਗੱਲ ਦਾ ਉਹਨਾਂ ਦਾ ਜਿਹੜਾ ਰਿਅਲਾਈਜ਼ ਕੀਤਾ ਹੈ, ਅਸੀਂ ਬਿਲਕੁਲ ਮਾਫੀ ਕਹਿ ਸਕਦੇ ਹਾਂ ਜਿਸ ਮਾਮਲੇ ਨੂੰ ਸੌਰਟ ਆਊਟ ਕਰਨ ਦੀ ਗੱਲ ਕੀਤੀ ਹੈ।
ਉਹਨਾਂ ਨੇ ਵੀ ਮਹਿਸੂਸ ਕੀਤੀ ਇਹ ਗੱਲ।
ਰਹੀ ਗੱਲ ਕਿ ਜਿਨ੍ਹਾਂ ਜਿਨ੍ਹਾਂ ਵੀ ਜਥੇਬੰਦੀਆਂ ਨੇ ਪੱਤਰਕਾਰ ਭਾਈਚਾਰੇ ਦਾ ਇਸ ਮਸਲੇ ਤੇ ਸਾਥ ਦੇਣ ਦਾ ਜਿਹੜਾ ਉਹ ਕੰਮ ਕੀਤਾ, ਹਮਾਇਤ ਕੀਤੀ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਭ ਤੋਂ ਪਹਿਲਾਂ, ਕਿਉਂਕਿ ਇਕੱਲੇ ਪੱਤਰਕਾਰ ਵੀ ਕੁਝ ਨਹੀਂ ਕਰ ਸਕਦੇ, ਚਾਹੇ ਉਹ ਕਿਸਾਨ ਜਥੇਬੰਦੀਆਂ ਸੀ, ਨੌਜਵਾਨ ਸਭਾਵਾਂ ਸੀ, ਬਾਕੀ ਸ਼ਹਿਰ ਦੇ ਸੀ, ਆਮ ਲੋਕ ਸੀ। ਉਹਨਾਂ ਨੇ ਕਿਹਾ ਸੀ, ਕਿਸਾਨ ਸਭਾਵਾਂ ਨੇ ਸੱਦੇ ਦੇ ਦੇ ਕੇ ਕਿਹਾ ਕਿ ਅਸੀਂ ਤੁਹਾਡੇ ਲਈ ਹਾਜ਼ਰ ਹੈ, ਤੁਸੀਂ ਸਾਡੇ ਕੋਲ ਅ, ਸ਼ਾਮਲ ਹੋ। ਸਾਡੇ ਨਾਲ ਅ, ਬਾਰ ਐਸੋਸੀਏਸ਼ਨ ਦੇ ਜਲਾਲਾਬਾਦ ਦੇ ਸਾਬਕਾ ਪ੍ਰਧਾਨ ਨੇ ਸਰਦਾਰ ਐਡਵੋਕੇਟ ਕਰਮਜੀਤ ਸਿੰਘ ਸੰਧੂ, ਸਾਬਕਾ ਸੈਕਟਰੀ ਨੇ ਅਮਰਜੀਤ ਬਵੇਜਾ ਜੀ, ਉਹਨਾਂ ਨੇ ਬਕਾਇਦਾ ਬਾਰ ਵੱਲੋਂ ਵੀ ਕਿਹਾ ਸੀ ਕਿ ਜੇਕਰ ਲੋੜ ਪਈ ਕਾਨੂੰਨੀ ਤੌਰ ਤੇ ਉਹ ਹਾਜ਼ਰ ਰਹਿਣਗੇ, ਉਹਨਾਂ ਦਾ ਵੀ ਧੰਨਵਾਦ ਹੈ। ਔਰ ਅਸੀਂ ਜਿਹੜੀ ਅਗਲਾ ਜਿਹੜਾ ਅੱਜ ਦੀ ਸਟੇਟਮੈਂਟ ਹੈ ਕਿ ਉਸ ਭਰਾ ਦੇ ਨਾਲ ਸਾਡਾ ਪੱਤਰਕਾਰ ਸਾਥੀਆਂ ਦਾ ਜਿਹੜਾ ਹੈਗਾ ਸੀ ਮਾੜਾ ਮੋਟਾ ਵਖਰੇਵਾ, ਉਹ ਦੂਰ ਕਰ ਦਿੱਤਾ ਗਿਆ। ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਬਕਾਇਦਾ ਨੋਟ ਵੀ ਕਰਾਇਆ ਗਿਆ, ਐਸਪੀ ਸਾਹਿਬ ਆਏ ਸੀ ਔਰ ਉਹਨਾਂ ਦੇ ਬੌਸ ਨੂੰ ਵੀ ਨੋਟ ਕਰਾਇਆ ਗਿਆ ਔਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਇੱਥੇ ਜਿਹੜੇ ਨੇ, ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਸੀ ਸ਼੍ਰੀ ਦੇਵਰਾਜ ਸ਼ਰਮਾ ਜੀ, ਉਹਨਾਂ ਦੇ ਵੀ ਨੋਟਿਸ ਵਿੱਚ ਲਿਆਂਦਾ ਕਿ ਜਿਹੜਾ ਇੱਥੋਂ ਦੇ ਡੀਐਸਪੀ ਨੇ ਉਹਨਾਂ ਦਾ ਰਵੱਈਆ ਠੀਕ ਨਹੀਂ ਸੀ। ਇੱਕ ਪੱਤਰਕਾਰ ਬਕਾਇਦਾ ਪੰਚਾਇਤੀ ਤੌਰ ਤੇ ਜਾਂਦੇ ਨੇ ਕਿ ਆਪਣੇ ਮਸਲਾ ਰੱਖਣ ਵਾਸਤੇ ਔਰ ਉਹਨਾਂ ਦਾ ਧਰਕਾਰ ਦੇਣਾ ਔਰ ਮਿਸਬਿਹੇਵ ਕਰਨਾ ਪੱਤਰਕਾਰਾਂ ਦਾ, ਅਜੇ ਤੱਕ ਉਹਨਾਂ ਨੇ ਰਿਅਲਾਈਜ਼ ਨਹੀਂ ਕੀਤਾ। ਔਰ ਪੱਤਰਕਾਰ ਭਾਈਚਾਰੇ ਦਾ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਕੰਪਰੋਮਾਈਜ਼ ਨਹੀਂ ਹੈ, ਕੋਈ ਉਹਨਾਂ ਨਾਲ ਸਮਝੌਤਾ ਨਹੀਂ ਹੈ। ਜਦੋਂ ਤੱਕ ਉਹ ਰਿਅਲਾਈਜ਼ ਨਹੀਂ ਕਰਦੇ, ਉਸ ਸਮੇਂ ਤੱਕ ਪੱਤਰਕਾਰ ਭਾਈਚਾਰੇ ਦਾ ਡੀਐਸਪੀ ਦਾ ਜਿਹੜਾ ਮੁਕੰਮਲ ਤੌਰ ਤੇ ਬਾਈਕਾਟ ਰਹੇਗਾ। ਬਾਕੀ ਸਾਡਾ ਕਿਸੇ ਵੀ ਪੁਲਿਸ ਅਧਿਕਾਰੀ ਦੇ ਨਾਲ, ਕਰਮਚਾਰੀ ਨਾਲ, ਉਹਦੇ ਨਾਲ ਕੋਈ ਬਾਈਕਾਟ ਨਹੀਂ ਹੈ। ਪਰ ਇਸ ਬੰਦੇ ਦੇ ਨਾਲ ਮੈਂ ਪਹਿਲਾਂ ਵੀ ਬੋਲਦਾ ਕਿਹਾ ਸੀ ਕਿ ਇਹ ਜੇਕਰ ਆਪਦੀ ਇਹ ਸਮਝ ਵਰਤ ਲਵੇ, ਬੰਦੇ ਵਾਲੀ ਸਮਝ ਵਰਤ ਲਵੇ, ਪੱਤਰਕਾਰਾਂ ਨਾਲ ਕਿਵੇਂ ਵਰਤਣਾ ਹੈ, ਆਮ ਲੋਕਾਂ ਨਾਲ ਕਿਵੇਂ ਵਰਤਣਾ ਹੈ, ਤਾਂ ਸ਼ਾਇਦ ਡਿਸਪਿਊਟ ਪੈਦਾ ਨਾ ਹੋਣ। ਇਸ ਲਈ ਪੱਤਰਕਾਰ ਭਾਈਚਾਰੇ ਨੇ ਇੱਕ ਮੀਟਿੰਗ ਕਰਕੇ ਇਸ ਜਿਹੜਾ ਡਿਸਪਿਊਟ ਹੈਗਾ ਸੀ ਉਹਨੂੰ ਨਿਬੇੜਨ ਤੋਂ ਬਾਅਦ ਇਹ ਸਮੂਹਿਕ ਤੌਰ ਤੇ ਜਿੰਨੇ ਵੀ ਜਿਹੜੇ ਸਾਡੇ ਪ੍ਰੈਸ ਕਲੱਬ ਨੇ, ਉਹ ਤਿੰਨ ਪ੍ਰੈਸ ਕਲੱਬ ਨੇ ਮੁੱਖ ਰੂਪ ਦੇ ਵਿੱਚ, ਤਿੰਨੇ ਪ੍ਰੈਸ ਕਲੱਬਾਂ ਦੇ ਪ੍ਰਧਾਨ ਮੇਰੇ ਨਾਲ ਹਾਜ਼ਰ ਨੇ। ਉਹਨਾਂ ਨੇ ਬਕਾਇਦਾ ਸਰਬਸੰਮਤੀ ਨਾਲ ਇਸ ਗੱਲ ਦਾ ਮਤਾ ਪਾਸ ਕੀਤਾ ਹੈ ਕਿ ਜਦੋਂ ਤੱਕ ਡੀਐਸਪੀ ਰਿਅਲਾਈਜ਼ ਨਹੀਂ ਕਰਦਾ, ਉਸ ਸਮੇਂ ਤੱਕ ਜਿਹੜਾ ਸਾਡਾ ਉਹਦੇ ਖਿਲਾਫ ਜਿਹੜੀ ਹੈ ਉਹ ਕਲਮ ਵੀ ਚੱਲੇਗੀ, ਕੈਮਰਾ ਵੀ ਚੱਲੇਗਾ ਔਰ ਹੋਰ ਵੀ ਖੁਲਾਸੇ ਕਰਨ ਦਾ ਕੰਮ ਜਿਹੜਾ ਉਹ ਅਸੀਂ ਕਰਾਂਗੇ।
ਜੀ ਰਵੀ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਵੀ ਇੱਥੇ ਆਓ ਜੀ।
ਪਰ
ਇਹ ਸੀਨੀਅਰ ਜਰਨਲਿਸਟ ਯੂਨੀਅਨ ਕਲੱਬ ਦੇ ਜਿਹੜੇ ਪ੍ਰਧਾਨ ਨੇ, ਉਸ ਤੋਂ ਬਾਅਦ ਜੇ ਗੱਲ ਕਰੀਏ Punjab and Chandigarh journalist union ਦੇ ਜਿਹੜੇ ਪ੍ਰਧਾਨ ਬਰਾੜ ਸਾਹਿਬ ਖੜੇ ਨੇ ਤੇ ਪ੍ਰੈਸ ਕਲੱਬ ਜਲਾਲਾਬਾਦ ਦੇ ਸਾਡੇ ਡੂੰਗਾ ਜੀ ਖੜੇ ਨੇ। ਪਹਿਲਾਂ ਅਸੀਂ ਗੱਲਬਾਤ ਕਰਦੇ ਹਾਂ ਰਵੀ ਜੀ ਸਰ।
ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਢਾਬਾ ਜੀ ਨੇ ਸਾਰਾ ਕੁਝ ਦੱਸਤਾ ਹੈ, ਜੋ ਕੁਝ ਹੋਇਆ ਹੈ ਪਬਲਿਕ ਨੇ ਵੀ ਦੇਖਿਆ, ਲਾਈਵ ਵੀ ਦੇਖਿਆ ਹੈ। ਜੋ ਅਸੀਂ ਫੈਸਲਾ ਕੀਤਾ ਸੀ ਪਰਸੋਂ ਬਾਈਕਾਟ ਦਾ, ਅਸੀਂ ਹੁਣ ਵੀ ਇਹਦੇ ਤੇ ਖੜੋਤੇ ਹਾਂ, ਓਨਾ ਚਿਰ ਖੜੋਤੇ ਰਹਾਂਗੇ, ਪੂਰਨ ਮੁਕੰਮਲ ਬਾਈਕਾਟ ਰਹੇਗਾ। ਵਿਸਤਾਰ ਨਾਲ ਢਾਬਾ ਜੀ ਨੇ ਦੱਸਤਾ ਹੈ, ਜਿੰਨਾ ਚਿਰ ਤਸੱਲੀ ਨਹੀਂ ਹੋ ਜਾਂਦੀ ਪ੍ਰੈਸ ਦੀ, ਠੀਕ ਹੈ, ਪੱਤਰਕਾਰ ਭਾਈਚਾਰਾ ਦੀ, ਓਨਾ ਚਿਰ ਸਾਡੇ ਵੱਲ ਬਾਈਕਾਟ ਰਹੇਗਾ, ਕੰਪਲੀਟ ਬਾਈਕਾਟ ਰਹੇਗਾ। ਕੋਈ ਇਹਦੇ ਦੋ ਰਾਇ ਨਹੀਂ ਹੈਗੀ।
ਜੀ
ਸਾਨੂੰ ਕੋਈ ਕਿਸੇ ਕਾਲੀ ਭੇਡ ਦਾ ਕੋਈ ਡਰ ਵੀ ਨਹੀਂ ਹੈਗਾ। ਕਈ ਕਾਲੀ ਭੇਡਾਂ ਹੈਗੀਆਂ, ਕੋਈ ਕਰੇ, ਕਿਸੇ ਨੇ ਕੋਈ ਚਮਚਾਗਿਰੀ ਮਾਰਨੀ ਮਾਰੇ, ਖੁਸ਼ੀ ਨਾਲ ਮਾਰੇ, ਭਾਂਡੇ ਸਾਫ਼ ਕਰੇ ਸਾਡੇ ਵਾਸਤੇ, ਸਾਡੇ ਪਰੋਂ ਸਾਨੂੰ ਕੋਈ ਇਤਰਾਜ਼ ਨਹੀਂ। ਸਾਡਾ ਬਾਈਕਾਟ ਹੈਗਾ ਸੀ, ਤਿੰਨੇ ਕਲੱਬਾਂ 'ਚ ਖੜੋਤੀਆਂ ਨੇ, ਡਟ ਕੇ ਖੜੋਤੀਆਂ ਨੇ। ਸਾਰੇ ਪੱਤਰਕਾਰ ਭਾਈਚਾਰੇ ਦਾ ਜਿਹੜੇ ਇੱਥੇ ਮੌਜੂਦ ਨੇ, ਜਿਨ੍ਹਾਂ ਸਪੋਰਟ ਕੀਤੀ, ਵਕੀਲ ਭਾਈਚਾਰੇ ਦਾ, ਸਾਡੇ ਪੱਤਰਕਾਰ ਵੀ ਨੇ ਡਬਲ ਦੂਸਰਾ ਬਾਹਰ ਦੇ ਤੋਂ ਵੱਡੇ ਵੱਡੇ ਉਹਦੇ ਤਿੰਨ ਤਿੰਨ ਵਾਰ ਪ੍ਰਧਾਨ ਬਣੇ ਨੇ। ਸਾਡੇ ਸਮੂਹ ਸਾਡੇ ਬਾਹਰ ਵੀ ਸਾਡੇ ਨਾਲ ਖੜੋਤੀ ਸੀ, ਬਵੇਜਾ ਜੀ ਖੜੋਤੇ ਨੇ, ਠੀਕ ਹੈ। ਸਾਡਾ ਸਾਰਾ ਦਾ ਸਾਡਾ ਸਾਰੇ ਕਲੱਬਾਂ ਵੱਲੋਂ ਉਹਨਾਂ ਦਾ ਧੰਨਵਾਦ ਹੈ। ਅਸ਼ੋਕ ਜੀ ਨੇ ਸਾਡੀ ਸਪੋਰਟ ਕੀਤੀ ਹੈ, ਧੰਨਵਾਦ ਹੈ। ਕੋਈ ਇਹ ਗਲਤਫਹਿਮੀ ਚ ਨਾ ਰਹੇ ਵੀ ਜੇ ਕੋਈ ਸਾਡੇ ਨਾਲ ਆ ਕੇ ਖੜਾਉਂਦਾ ਜੇ ਉਹਦੇ ਚ ਅੜਨ ਦੀ ਕੋਈ ਪਹਿਲੀ ਗੱਲ ਤਾਂ ਉਹ ਆਪ ਹੀ ਐਡੀਆਂ ਸ਼ਖਸੀਅਤਾਂ ਨੇ, ਉਹ ਨਿਬੇੜ ਸਕਦੀਆਂ ਨੇ। ਪਰ ਪੱਤਰਕਾਰ ਭਾਈਚਾਰਾ ਪਹਿਲਾਂ ਵੀ ਸੱਚੇ ਬੰਦਿਆਂ ਨਾਲ ਖੜੋਂਦਾ ਰਿਹਾ, ਅੱਗੇ ਵੀ ਖੜੋਏਗਾ। ਇਹ ਸ਼ਖਸ ਦਾ ਬਾਈਕਾਟ ਹੈ, ਬਾਈਕਾਟ ਰਹੇਗਾ। ਬਾਕੀ ਭਰਾਵਾਂ ਦੇ ਨਾਲ ਅਸੀਂ ਤੁਹਾਡਾ ਤੁਸੀਂ ਸਾਰਾ ਸਹਿਯੋਗ ਕੀਤਾ ਹੈ, ਅਸੀਂ ਤੁਹਾਡਾ ਤਨ ਦੇ ਨਾਲ ਧੰਨਵਾਦ ਕਰਦੇ ਹਾਂ, ਅਸੀਂ ਤੁਹਾਡੇ ਨਾਲ ਰਹਾਂਗੇ।
ਜੀ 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 ਇੱਕ ਮਿੰਟ ਸਰ।
ਥੋੜੀ ਗੱਲ ਥੋੜੀ ਗੱਲ ਮੈਂਸ਼ਨ ਕਰਨ ਲੱਗੇ ਆ, ਇੱਕ ਮਿੰਟ, ਥੋੜੀ ਗੱਲ ਮੈਂਸ਼ਨ ਕਰਨ ਲੱਗੇ ਇਹਦੇ ਚ ਵੀ ਇਹ ਰਵੀ ਜੀ ਨੇ ਕਿਹਾ ਕਿ ਜਿਹੜੇ ਅਹ, ਕਈ ਕਾਲੀਆਂ ਭੇਡਾਂ ਨੇ, ਹੁਣ ਕਾਲੀਆਂ ਭੇਡਾਂ ਸਾਨੂੰ ਪਤਾ ਲੱਗ ਜਾਂਦੀਆਂ ਕਿਉਂਕਿ ਗਰੁੱਪ ਬਣਿਆ ਹੈ ਡੀਐਸਪੀ ਦਫ਼ਤਰ ਦੇ ਵਿੱਚ। ਮੀਟਿੰਗ ਦਾ ਮੈਸੇਜ ਆ ਜਾਂਦਾ ਸੀ ਵੀ ਇਸੇ ਤਰ੍ਹਾਂ ਇੰਨੇ ਵਜੇ ਮੀਟਿੰਗ ਹੁੰਦੀ ਹੈ, ਉਹ ਗਰੁੱਪ ਦੇ ਵਿੱਚੋਂ ਸਾਰੀ ਪ੍ਰੈਸ ਕਲੱਬ ਤਿੰਨੇ ਹੈਗੇ, ਸਾਰੇ ਲੈਫਟ ਕਰਾਂਗੇ ਔਰ ਪਤਾ ਲੱਗ ਜਾਏਗਾ। ਹਾਂ, ਕਿਉਂਕਿ ਜਦੋਂ ਮੀਟਿੰਗ ਹੁੰਦੀ ਸੀ ਵੀ ਜਿਵੇਂ ਕਹਿ ਸਕਦੇ ਆ ਵੀ ਪ੍ਰੈਸ ਕਾਨਫਰੰਸ ਹੁੰਦੀ ਸੀ, ਉਹਨਾਂ ਦਾ ਮੈਸੇਜ ਆਉਂਦਾ ਸੀ, ਉਹ ਮੈਸੇਜ ਦਾ ਫਿਰ ਉਹ ਪਤਾ ਲੱਗ ਜਾਏਗਾ ਜੀ। ਕਿਉਂਕਿ ਅਹ, ਜੇ ਅੱਜ ਪੱਤਰਕਾਰਾਂ ਦਾ ਸਾਥ ਵੀ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ, ਡੀਐਸਪੀ ਸਾਹਿਬ ਵੱਲੋਂ, ਤੇ
ਉਹ ਵੀਰੇ
ਮਾਈ ਭਗਵਾਨ ਜੀ, ਇੱਕ ਮਿੰਟ ਚੁੱਪ ਕਰ ਜਾਓ ਜੀ।
ਨੈਚੁਰਲੀ ਗੱਲ ਵੀ ਪੱਤਰਕਾਰ ਭਾਈਚਾਰਾ ਦਾ ਦਾ ਰੋਸ ਪ੍ਰਗਟ ਕਰੇਗਾ।
ਸਾਡੇ ਨਾਲ ਬਰਾੜ ਜੀ ਨੇ। ਬਰਾੜ ਜੀ, ਪਹਿਲਾਂ ਤਾਂ ਜੋ ਮਸਲਾ ਸੀ, ਜੋ ਸਾਡੇ ਪੱਤਰਕਾਰ ਦੋਸਤ ਨਾਲ ਜੋ ਵਤੀਰਾ ਹੋਇਆ, ਉਹਦਾ ਕੀ ਨਿਬੜਿਆ ਤੇ ਉਸ ਤੋਂ ਬਾਅਦ ਜੋ ਅਗਲੀ ਕਾਰਵਾਈ ਉਹ ਸਾਡੇ ਸਾਰੇ ਦਰਸ਼ਕਾਂ ਨੂੰ ਦੱਸੋ।
ਸਭ ਤੋਂ ਪਹਿਲਾਂ ਤਾਂ ਪਿਛਲੇ ਕੁਝ ਦਿਨਾਂ ਤੋਂ ਕਾਫੀ ਇਹ ਮਸਲਾ ਟੈਨਸ਼ਨ ਦੇ ਵਿੱਚ ਸੀਗਾ, ਕਿਉਂਕਿ ਅਹ, ਜੋ ਇਹ ਮਸਲਾ ਉਹ ਭਾਈਚਾਰਕ ਤੌਰ ਤੇ ਨਿਬੜੇ ਤਾਂ ਉਸ ਤੋਂ ਵਧੀਆ ਕੁਝ ਨਹੀਂ ਹੁੰਦਾ।
ਇੱਕ ਮਿੰਟ ਯਾਰ।
ਸੋ ਅੱਜ ਅਮ, ਪ੍ਰਸ਼ਾਸਨ ਵੱਲੋਂ ਵੀ ਵਿੱਚ ਦਖਲਅੰਦਾਜ਼ੀ ਦੇ ਕੇ ਜਿਹੜਾ ਉਹ ਬੜੇ ਸੁਚੱਜੇ ਢੰਗ ਨਾਲ ਆ ਜਿਹੜਾ ਉਹ ਨੇਪਰੇ ਚੜਿਆ, ਤੇ ਜਿਹੜਾ ਸੀ ਪ੍ਰੈਸ ਭਾਈਚਾਰਾ, ਇਹਨਾਂ ਨੇ ਵੱਡਾ ਦਿਲ ਦਿਖਾ ਕੇ ਤੇ ਉਹਨੂੰ ਆ ਜਿਹੜਾ ਮਾਫ ਕਰ ਦਿੱਤਾ, ਕਿਉਂਕਿ ਜਿੰਨਾ ਚਿਰ ਆਪਸੀ ਸਾਂਝ ਨਹੀਂ ਹੋਊਗੀ, ਓਨਾ ਚਿਰ ਆਪਾਂ ਲੋਕਾਂ ਦੇ ਵਿੱਚ ਵੀ ਵਿਚਰਨਾ ਜਿਹੜਾ ਉਹ ਠੀਕ ਨਹੀਂ ਹੁੰਦਾ, ਪਰ ਬਿਹਤਰ ਇਹੀ ਹੁੰਦਾ ਕਿ ਵੀ ਉਹਦਾ ਜਿਹੜਾ ਉਹ ਰਾਜੀਨਾਮਾ ਕੀਤਾ ਜਾਵੇ। ਅੱਜ ਇੱਥੇ ਅਮ, ਅਹ, ਇੰਸਪੈਕਟਰ ਸਚਨ ਜੀ ਆ ਜਿਹੜੇ, ਉਹਨਾਂ ਦੇ ਬਾਬਤ ਵਾਰ-ਵਾਰ ਗੱਲਾਂ ਕੀਤੀਆਂ ਗਈਆਂ ਕਿ ਵੀ ਉਹ ਇੱਕ ਬੜੇ ਵਧੀਆ ਅਫੀਸਰ ਆ।
ਜੀ।
ਸਚਨ ਜੀ ਦੀ ਕਦੇ ਵੀ ਕਿਸੇ ਨਾ ਤਾਂ ਪ੍ਰੈਸ ਨੂੰ ਕੋਈ ਅ, ਅ, ਮੁਸ਼ਕਲ ਆਈ ਹੈ ਤੇ ਨਾ ਹੀ ਕਦੇ ਕਿਸਾਨ ਜਥੇਬੰਦੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਈ ਹੈ। ਡੀਐਸਪੀ ਸਾਹਿਬ ਦੀ ਵਾਰ-ਵਾਰ ਜਿਹੜੀ ਪ੍ਰੋਬਲਮ ਆਉਂਦੀ ਹੈ, ਚਾਹੇ ਉਹ ਕਿਸਾਨ ਜਥੇਬੰਦੀਆਂ, ਉਹਨਾਂ ਨੇ ਵੀ ਇਹ ਮਸਲਾ ਉਠਾਇਆ, ਪੱਤਰਕਾਰ ਭਾਈਚਾਰੇ ਨੇ ਵੀ ਇਹ ਗੱਲ ਕਹੀ ਹੈ ਕਿ ਵੀ ਸਾਨੂੰ ਡੀਐਸਪੀ ਸਾਹਿਬ ਦੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ, ਪਰ ਇਸੇ ਕਾਰਨ ਹੀ ਆ ਜਿਹੜਾ ਸਾਰਿਆਂ ਨੇ ਸਮੁੱਚੇ ਤੌਰ ਤੇ ਆ ਪ੍ਰੈਸ ਭਾਈਚਾਰੇ ਨੇ, ਕਿਸਾਨ ਜਥੇਬੰਦੀਆਂ, ਉਹਨਾਂ ਨੇ ਵੀ ਕਿਹਾ ਕਿ ਵੀ ਅਸੀਂ ਜਿਹੜਾ ਡੀਐਸਪੀ ਸਾਹਿਬ ਦਾ ਜਿਹੜਾ ਉਹ ਮੁਕੰਮਲ ਤੌਰ ਤੇ ਉਹਨਾਂ ਚਿਰ ਬਾਈਕਾਟ ਕਰਾਂਗੇ ਜਿੰਨਾ ਚਿਰ ਜਿਹੜਾ ਉਹ ਰਿਲਾਈਜ਼ ਨਹੀਂ ਕਰਦੇ।
ਜੀ।
ਰਾਣਾ ਸਾਹਿਬ ਜੀ, ਯਾਦ ਹੋਵੇ ਕਿੰਨੀ ਏਰੀਆ ਵਿੱਚ ਹੋ ਚੁੱਕੇ ਜੀ?
ਇਹ ਮੇ- ਤਿੰਨ ਚਾਰ ਵਾਰੀ ਹੋ ਚੱਲਿਆ ਜੀ। ਸਿਰਫ ਡੀਐਸਪੀ ਸਾਹਿਬ ਦੀ ਪ੍ਰੋਬਲਮ ਆਉਂਦੀ ਹੈ, ਇੰਸਪੈਕਟਰ ਸਾਹਿਬ ਜਿੰਨੇ ਵੀ ਇੱਥੇ ਆਏ ਆ, ਉਹਨਾਂ ਨੂੰ ਕਦੇ ਕੋਈ ਮੁਸ਼ਕਲ ਨਹੀਂ ਆਈ। ਉਹਨਾਂ ਨੇ ਬੜੇ ਪਿਆਰ ਨਾਲ ਤੇ ਅ, ਚੰਗੇ ਢੰਗ ਨਾਲ ਉਹਨਾਂ ਨੇ ਇਹ ਕੋਈ ਵੀ ਗੱਲ ਹੁੰਦੀ ਹੈ, ਉਹਨਾਂ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਦੇ ਆ।
ਜੀ ਜੀ ਜੀ।
ਸੋ ਸਾਡੇ ਨਾਲ ਬਿੱਟੂ ਡੂਮਣਾ ਜੀ, ਪ੍ਰਧਾਨ ਜਲਾਲਾਬਾਦ ਪ੍ਰੈਸ ਕਲੱਬ ਜੀ।
ਪ੍ਰਧਾਨ ਜੀ।
ਪ੍ਰਧਾਨ ਜੀ, ਜਿਵੇਂ ਕਿ ਮਸਲਾ ਸਾਰਾ ਜਿਹੜਾ ਉਹ ਸੋਰਟ ਆਊਟ ਹੋ ਗਿਆ, ਜੋ ਪੱਤਰਕਾਰ ਭਾਈਚਾਰੇ ਨਾਲ ਬਦਸਲੂਕੀ ਹੋਈ ਸੀ ਉਹਦੇ ਆ ਕੇ ਰਿਲਾਈਜ਼ ਕਰ ਦਿੱਤਾ ਗਿਆ, ਮਾਫੀ ਮੰਗ ਲਈ ਗਈ ਹੈ, ਪਰ ਉਸ ਤੋਂ ਬਾਅਦ ਜਿਹੜਾ ਏਜੰਡਾ ਅੱਜ ਤੁਸੀਂ ਪਾਸ ਕੀਤਾ ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਉਹ ਸਾਰੀ ਪ੍ਰੈਸ ਨੇ ਸਾਰੀ ਪ੍ਰੈਸ ਨੇ ਫੈਸਲਾ ਕੀਤਾ ਹੈ ਤੇ ਸਾਰਿਆਂ ਦਾ ਧੰਨਵਾਦ ਹੈ ਦਿਲੋਂ, ਚਾਹੇ ਉਹ ਵਕੀਲ ਭਾਈਚਾਰਾ ਸੀ, ਚਾਹੇ ਉਹ ਕਿਸਾਨ ਜਥੇਬੰਦੀ ਸੀ, ਚਾਹੇ ਉਹ ਸਾਰੀ ਪ੍ਰੈਸ ਇਕੱਠੇ ਹੋ ਗਏ। ਉਹ ਫੈਸਲਾ ਤਾਂ ਨਿਬੜ ਗਿਆ, ਉਹਨਾਂ ਨੇ ਆਪਣੀ ਗਲਤੀ ਮਹਿਸੂਸ ਕਰ ਲਈ। ਇਨਸਾਨ ਗਲਤੀ ਦਾ ਪੁਤਲਾ, ਮੈਂ ਵੀ ਗਲਤੀ ਕਰ ਸਕਦਾ। ਉਹ ਗਲਤੀ ਤਾਂ ਨਿਬੜ ਗਈ। ਹੁਣ ਜਿਹੜਾ ਅਗਲਾ ਫੈਸਲਾ ਸਾਰੀ ਪ੍ਰੈਸ ਨੇ ਜਲਾਲਾਬਾਦ ਲਿਆ, ਡੀਐਸਪੀ ਜਲਾਲਾਬਾਦ ਉਹਦਾ ਬਾਈਕਾਟ ਉਵੇਂ ਹੀ ਚੱਲ ਰਿਹਾ ਹੈ, ਜਿੰਦਰ ਆ ਕੇ ਸਾਡੇ ਨਾਲ ਕੋਈ ਤਾਲਮੇਲ ਨਹੀਂ ਕਰਦੇ। ਸਾਰੀ ਪ੍ਰੈਸ ਦਾ ਸਮੁੱਚੀ ਦਾ ਇਹੀ ਫੈਸਲਾ ਹੈ। ਫਿਰ ਦੁਬਾਰਾ ਦੱਸ ਦਈਏ, ਜਲਾਲਾਬਾਦ ਡੀਐਸਪੀ ਉਹਦਾ ਬਿਲਕੁਲ ਬਾਈਕਾਟ ਹੈ, ਕੋਈ ਖਬਰ ਨਹੀਂ ਕਰਨ ਜਾਏਗਾ ਤੇ ਨਾ ਹੀ ਉਹਦੇ ਕੋਲ ਸੰਪਰਕ ਚ ਰਹੇਗਾ।
ਜੀ।
ਉਸ ਤੋਂ ਬਾਅਦ ਕੋਈ ਨਵੀਂ ਗੱਲ ਹੋਵੇਗੀ, ਆਪਣਾ ਨਾਲ ਕੋਈ ਤਾਲਮੇਲ ਰੱਖਣਗੇ ਤੇ ਉਹ ਨਵੀਂ ਜਿਵੇਂ ਸਾਰੀ ਪ੍ਰੈਸ ਕਰੇਗੀ ਤੇ ਉਹਦੇ ਸਹਿਯੋਗ ਨਾਲ ਉਸ ਅਭਿਆਸ ਤੇ ਨਵੀਂ ਗੱਲ ਕੀਤੀ ਜਾਏਗੀ। ਧੰਨਵਾਦ ਜੀ।
ਐਮਐਲਏ ਸਾਹਿਬ ਵੀ ਪਹੁੰਚੇ ਨੇ ਅੱਜ ਇਸ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮੌਜੂਦਾ ਐਮਐਲਏ ਐਮਐਲਏ ਸਾਹਿਬ ਪਹੁੰਚੇ ਨੇ ਮਸਲੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਤੁਸੀਂ ਵੀ ਪਹੁੰਚੇ ਹੋ। ਇੱਕ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਤੋਂ ਚੱਲ ਰਿਹਾ ਜਿਹੜਾ ਇੱਕ ਵਿਵਾਦ, ਉਹ ਸੁਲਝ ਗਿਆ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਗੱਲ ਕਹੀ ਗਈ ਸੀ ਕਿ ਡੀਐਸਪੀ ਦੇ ਵਤੀਰੇ ਨੂੰ ਲੈ ਕੇ ਸਵਾਲ ਚੱਕੇ ਗਏ ਸੀ। ਤੁਸੀਂ ਹੁਣ ਪਹੁੰਚੇ ਹੋ, ਕੀ ਕਹਿਣਾ?
ਦੇਖੋ, ਸਭ ਤੋਂ ਪਹਿਲਾਂ ਤਾਂ ਪਰਿਵਾਰ ਦੇ ਸਾਰੇ ਇੱਕ ਦੂਜੇ ਦੇ ਮੈਂਬਰ ਆ, ਔਰ ਰਲ ਮਿਲ ਕੇ ਰਹਿਣਾ ਆਪਣਾ ਫਰਜ਼ ਬਣਦਾ। ਸੋ ਜੇ ਕੋਈ ਹੱਲ ਹੈ ਉਹਦਾ ਤਾਂ ਬਿਲਕੁਲ ਆਪਾਂ ਬਹਿ ਕੇ ਉਹਦੀ ਹੰਡਰਡ ਪਰਸੈਂਟ ਹੱਲ ਵੀ ਕਰਾਂਗੇ, ਕਿਉਂਕਿ ਮੇਰੇ ਪਰਿਵਾਰ ਦੇ ਮੈਂਬਰ ਹੈ, ਸਾਰੇ ਪੱਤਰਕਾਰ ਸਮਾਜ ਹੈ, ਤਾਂ ਜੇ ਇਹਨਾਂ ਨੂੰ ਕੋਈ ਤਕਲੀਫ ਹੈ ਤਾਂ ਫਿਰ ਸਾਨੂੰ ਵੀ ਕੋਈ ਤਕਲੀਫ ਹੈ, ਤਾਂ ਬਿਲਕੁਲ ਹੰਡਰਡ ਪਰਸੈਂਟ ਹੱਲ ਕਰਾਂਗੇ।
ਜੀ।
ਐਮਐਲਏ ਸਾਹਿਬ, ਹੋਰ ਵੀ ਅਫਸਰ ਹੈਗੇ ਆ, ਕੀ ਮੰਨਦੇ ਹੋ ਤੁਸੀਂ, ਹੋਰ ਕਿਸੇ ਨਾਲ ਕਿਉਂ ਨਹੀਂ ਹੁੰਦਾ ਇਹ? ਵਾਰੀ ਵਾਰੀ ਉੱਥੇ ਜਾ ਕੇ ਹੀ ਅ, ਚਾਹੇ ਕਿਸਾਨ ਜਥੇਬੰਦੀਆਂ ਉਹ ਵੀ ਇਤਰਾਜ਼ ਕਰਦੀਆਂ, ਹੁਣ ਪੱਤਰਕਾਰ ਵੀ ਇੱਕ ਵਾਰੀ ਨਹੀਂ, ਦੂਜੀ ਦੂਜੀ ਤੀਜੀ ਵਾਰੀ ਹੋ ਗਿਆ।
ਜਦੋਂ ਐਸਐਚਓ ਸਿਟੀ ਸੀ, ਉਹਦਾ ਵੀ ਪੱਤਰਕਾਰਾਂ ਨਾਲ ਇਹਨਾਂ ਦਾ ਰੌਲਾ ਪਿਆ ਸੀ।
ਨਹੀਂ, ਚਲੋ ਜੇ ਇਹੋ ਜਿਹੀ ਗੱਲ ਹੈ ਤਾਂ ਸੌ ਪਰਸੈਂਟ ਉਹਦਾ ਹੱਲ ਕੱਢਿਆ ਜਾਊਗਾ, ਬੇਫਿਕਰ ਹੋ ਕੇ।
ਜੀ, ਧੰਨਵਾਦ।
ਜੀ।
ਬਹੁਤ ਬਹੁਤ ਧੰਨਵਾਦ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।